ਆਮ ਆਦਮੀ ਪਾਰਟੀ ਦੇ ਵੱਲੋਂ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ BJP ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰਾ ਮਾਲਵਿੰਦਰ ਕੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ BJP ਦੇ ਕੁਝ ਲੀਡਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਾਣਬੁੱਝ ਕੇ ਫਸਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਤੇ ਜਿਸ ਨੂੰ ਲੈ ਕੇ ਕੇਜਰੀਵਾਲ ਨੂੰ ਹੁਣ 15 ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ ਤੇ ਤਿੱਖੇ ਨਿਸ਼ਾਨੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ BJP ਦੇ ਉੱਤੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਬੁਲਾਰਾ ਮਾਲਵਿੰਦਰ ਕੰਗ ਦਾ ਹੋਰ ਕੀ ਕਹਿਣਾ ਹੈ।
ਅਰਵਿੰਦ ਕੇਜਰੀਵਾਲ ਜੀ ਦੇ ਜਿਹੜਾ ਈਡੀ ਨੇ ਅਰੈਸਟ ਕੀਤਾ ਅੱਜ ਤੋਂ 11 ਦਿਨ ਪਹਿਲਾਂ, ਜਾਂ ਜਿਹੜਾ ਇਹ ਕੇਸ ਮਨ ਘੜੰਤ ਬਣਾਇਆ ਗਿਆ 1.5 ਸਾਲ ਪਹਿਲਾਂ, ਉਹਦੇ ਤੁਸੀਂ ਸਾਰੇ ਮੀਡੀਆ ਦੇ ਸਾਥੀਆਂ ਨੇ ਵਾਰ-ਵਾਰ ਸੁਣਿਆ ਹੋਊਗਾ ਸਾਊਥ ਲੌਬੀ ਦਾ ਨਾਂ, ਕਿ ਸਾਊਥ ਦੀ ਲੌਬੀ ਨੇ ਸ਼ਰਾਬ ਘੁਟਾਲਾ ਹੋਇਆ, ਉਹਦੇ ਤੋਂ ਕਮਿਸ਼ਨ ਮੰਗਿਆ। ਮੈਂ ਉਹਦੇ ਬਾਰੇ ਵੀ ਪੰਜਾਬੀ ਮੀਡੀਆ ਦੇ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਹਾਂ। ਜਿਹੜੀ ਸੋ ਕਾਲਡ ਸਾਊਥ ਲੌਬੀ ਵੀ ਹੈ, ਜਿਹਦਾ ਆਧਾਰ ਬਣਾ ਕੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਲਗਾਤਾਰ ਭਾਜਪਾ ਝੂਠੇ ਕੇਸ ਦਰਜ ਕਰ ਰਹੀ ਹੈ, ਕੂੜ ਪ੍ਰਚਾਰ ਕਰ ਰਹੀ ਹੈ, ਇਲੈਕਸ਼ਨਾਂ ਤੋਂ ਦੂਰ ਰੱਖ ਰਹੀ ਹੈ, ਉਹਦੀ ਸੱਚਾਈ ਇਹ ਹੈ। ਪਹਿਲਾ ਗਵਾਹ ਸਰਤ ਚੰਦ ਰੈਡੀ, ਹੁਣ ਉਹਦੇ ਬਾਰੇ ਮੈਂ ਥੋੜੀ ਡਿਟੇਲ 'ਚ ਤੁਹਾਨੂੰ ਦੱਸੂਗਾ, ਅੱਜ ਦੱਸਣਾ ਵੀ ਚਾਹੂੰਗਾ। ਸਰਤ ਚੰਦ ਰੈਡੀ ਇੱਕ 25,000 ਕਰੋੜ ਦੀ ਫਰਮ ਦਾ, ਸਾਊਥ ਦਾ ਇੱਕ ਬਿਜ਼ਨਸਮੈਨ ਦਾ ਮੁੰਡਾ, 25,000 ਕਰੋੜ ਦਾ, ਔਰ ਕੋਈ ਮਾਮੂਲੀ ਬੰਦਾ ਨਹੀਂ ਹੈ। ਸਰਤ ਚੰਦ ਰੈਡੀ ਨੂੰ ਮਨੀ ਲਾਂਡਰਿੰਗ ਦੇ ਕੇਸ 'ਚ ਨਵੰਬਰ 2022 'ਚ ਜਿਹੜਾ ਆ ਈਡੀ ਵੱਲੋਂ ਅਰੈਸਟ ਕਰ ਲਿੱਤਾ ਜਾਂਦਾ ਹੈ। ਨਵੰਬਰ 2022 'ਚ ਈਡੀ ਵੱਲੋਂ ਸਰਤ ਚੰਦ ਰੈਡੀ, ਜਿਹੜਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਇਹਨਾਂ ਨੇ ਗਵਾਹ ਬਣਾਇਆ, ਉਹਨੂੰ ਅਰੈਸਟ ਕੀਤਾ ਜਾਂਦਾ ਹੈ। ਔਰ ਅਰੈਸਟ ਤੋਂ 10 ਦਿਨ ਬਾਅਦ, ਇੰਟਰਸਟਿੰਗ ਗੱਲ, ਵੈਰੀ ਇੰਟਰਸਟਿੰਗ, ਨਵੰਬਰ 2022 ਚ ਅਰੈਸਟ ਤੋਂ 10 ਦਿਨ ਬਾਅਦ ਉਸੇ ਹੀ ਸਰਤ ਚੰਦ ਰੈਡੀ ਤੋਂ 55 ਕਰੋੜ ਦਾ election fund Bhajpa electoral bond ਦੇ ਰਾਹੀਂ ਲੈਂਦੀ ਹੈ। ਰਿਕਾਰਡ ਦੀ ਗੱਲ ਹੈ, ਇਹ ਕੋਈ ਅਸੀਂ ਪੱਲਿਓਂ ਨਹੀਂ ਜੋੜ ਰਹੇ। ਮਾਨਯੋਗ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਾਂ ਤੋਂ ਬਾਅਦ ਜਿਸ ਦਿਨ ਦਾ ਇਲੈਕਟੋਰਲ ਬੌਂਡ ਦਾ ਪਰਦਾਫਾਸ਼ ਹੋਇਆ, ਉਹਦੇ 'ਚ ਰਿਕਾਰਡ 'ਚ ਗੱਲ ਆਈ ਆ ਕਿ ਜਿਹੜਾ ਸਰਤ ਚੰਦ ਰੈਡੀ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਗਵਾਹ ਬਣਾਇਆ, ਉਹਦੀ ਨਵੰਬਰ 2022 'ਚ ਗਵਾਹੀ ਅਰੈਸਟ ਤੋਂ ਬਾਅਦ 10 ਦਿਨ ਦੇ ਅੰਦਰ ਅੰਦਰ ਉਹਦੇ ਤੋਂ 55 ਕਰੋੜ ਰੁਪਇਆ ਭਾਜਪਾ ਨੇ ਇਲੈਕਸ਼ਨ ਫੰਡ ਲਿਆ। ਫਿਰ ਸੁਣੋ, ਨਵੰਬਰ 2022 ਤੋਂ ਬਾਅਦ ਅਪ੍ਰੈਲ 2023 ਤੱਕ ਤਕਰੀਬਨ ਤਕਰੀਬਨ ਉਹਨੂੰ 6 ਵਾਰ ਉਹਦੀਆਂ ਸਟੇਟਮੈਂਟਸ ਲਈਆਂ ਗਈਆਂ। ਇਹ ਵੀ ਫੈਕਟ ਹੈ।
6 ਵਾਰ ਉਹਦੀਆਂ ਸਟੇਟਮੈਂਟ ਲਈਆਂ ਗਈਆਂ ਨਵੰਬਰ 22 ਤੋਂ ਲੈ ਕੇ 2000 ਅਪ੍ਰੈਲ 2023 ਤੱਕ, ਤਕਰੀਬਨ 6 ਮਹੀਨਿਆਂ 'ਚ, ਔਰ ਸਾਰੀਆਂ ਸਟੇਟਮੈਂਟ 'ਚ ਉਹਨੇ ਲਗਾਤਾਰ ਕਿਤੇ ਵੀ ਅਰਵਿੰਦ ਕੇਜਰੀਵਾਲ ਜੀ ਦਾ ਨਾਂ ਨਹੀਂ ਲਿਆ ਔਰ ਈਵਨ ਉਹਨੇ ਕਿਹਾ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜਿਹੜਾ ਕਥਿਤ ਸ਼ਰਾਬ ਘੁਟਾਲਾ ਤੁਸੀਂ ਭਾਜਪਾ ਨੇ ਬਣਾਇਆ। ਇਸ ਤੋਂ ਬਾਅਦ ਮਈ 2023 ਚ ਉਹਦੀ ਹਾਈ ਕੋਰਟ ਤੋਂ, ਇਹ ਬੜੇ ਇੰਟਰਸਟਿੰਗ ਫੈਕਟ ਹੈ, ਮਈ 2023 ਚ ਉਹਦੀ ਹਾਈ ਕੋਰਟ ਤੋਂ ਬੇਲ ਰਿਜੈਕਟ ਹੋ ਜਾਂਦੀ ਹੈ। ਹੁਣ ਜਿਹੜਾ ਬੰਦਾ 25,000 ਕਰੋੜ ਦਾ ਮਾਲਕ ਹੋਵੇ ਤੇ 6 ਮਹੀਨੇ ਜੇਲ੍ਹ 'ਚ ਰਹਿਣਾ ਪੈ ਜੇ, 55 ਕਰੋੜ ਰੁਪਇਆ ਆਲਰੇਡੀ ਭਾਜਪਾ ਨੂੰ ਇਲੈਕਸ਼ਨ ਫੰਡ ਦੇ ਚੁੱਕਿਆ ਹੈ, ਤੇ ਫਿਰ ਵੀ ਉਹਦੀ ਜ਼ਮਾਨਤ ਨਾ ਹੋਵੇ ਤੇ ਕਿਤੇ ਨਾ ਕਿਤੇ ਤੇ ਪ੍ਰੈਸ਼ਰ 'ਚ ਬੰਦਾ ਆ ਹੀ ਜਾਂਦਾ। ਅਲਟੀਮੇਟਲੀ ਸ਼ਰਤ ਚੰਦ ਰੈਡੀ ਜਿਹੜਾ ਆ, ਤਕਰੀਬਨ 8 ਮਹੀਨਿਆਂ ਬਾਅਦ ਇੱਕ ਝੂਠਾ ਸਟੇਟਮੈਂਟ ਦੇ ਦਿੰਦਾ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ। ਸੋ ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਸ਼ਰਤ ਚੰਦ ਰੈਡੀ ਕਥਿਤ ਸ਼ਰਾਬ ਘੁਟਾਲੇ ਦਾ ਅਰਵਿੰਦ ਜੀ ਦੇ ਖਿਲਾਫ ਗਵਾਹ ਬਣਾਇਆ, ਉਹਦੇ ਤੋਂ ਭਾਜਪਾ 55 ਕਰੋੜ ਰੁਪਇਆ ਇੱਕ ਲੈਂਦੀ, 5 ਇੱਕ ਲੈਂਦੀ, ਟੋਟਲ 60 ਕਰੋੜ ਰੁਪਇਆ, ਫਿਰ ਜਾ ਕੇ ਉਹਦੀ ਜ਼ਮਾਨਤ ਹੋ ਜਾਂਦੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਉਹ ਬੰਦਿਆਂ ਨੂੰ ਮਜਬੂਰ ਕੀਤਾ ਹੈ ਔਰ ਲਗਾਤਾਰ 8 ਮਹੀਨੇ ਉਹ ਨਕਾਰਦਾ ਰਿਹਾ। ਇਹ ਵੀ ਰਿਕਾਰਡ ਦਾ ਪੱਖ ਹੈ, ਉਹਨੇ ਕੋਰਟ 'ਚ ਮਨਾ ਕੀਤਾ ਹੈ ਕਿ ਕੋਈ ਮੇਰਾ ਲੈਣਾ ਦੇਣਾ ਨਹੀਂ ਅਰਵਿੰਦ ਕੇਜਰੀਵਾਲ ਜੀ ਨਾਲ। ਦੂਸਰਾ MSR, ਦੂਸਰਾ ਜਿਹੜਾ ਇਹਨਾਂ ਨੇ ਗਵਾਹ, ਮੁੱਖ ਗਵਾਹ ਬਣਾਇਆ ਅਰਵਿੰਦ ਜੀ ਦੇ ਖਿਲਾਫ, ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਹੈ, ਉਹਨਾਂ ਦਾ ਨਾਮ ਹੈ ਮੁਗੁੰਟਾ ਸ਼੍ਰੀਨਿਵਾਸ ਰੈਡੀ। ਸ਼ਾਰਟ ਨੇਮ ਮੈਂ MSR ਕਹੂੰਗਾ, ਮੁਗੁੰਟਾ ਸ਼੍ਰੀਨਿਵਾਸ ਰੈਡੀ MSR। MSR ਵੀ ਇੱਕ ਸਾਊਥ ਦਾ ਬਹੁਤ ਵੱਡਾ ਕਾਰੋਬਾਰੀ ਹੈ। 2021 ਚ ਮਨੀ ਲਾਂਡਰਿੰਗ ਦਾ ਇੱਥੇ ਪਰਚਾ ਦਰਜ ਹੋ ਜਾਂਦਾ ਹੈ। ਮਾਰਚ 2021 ਚ 4 ਵਾਰ ਦਾ ਮੈਂਬਰ ਪਾਰਲੀਮੈਂਟ ਹੈ ਔਰ ਮੁਗੁੰਟਾ ਸ਼੍ਰੀਨਿਵਾਸ ਰੈਡੀ ਦਾ ਜਿਹੜਾ ਮੁੰਡਾ ਹੈ ਰਾਘਵ ਰੈਡੀ, ਉਹ ਵੀ ਇੱਕ ਐਵੀਡੈਂਸ ਦੇ ਰੂਪ ਚ, ਗਵਾਹ ਦੇ ਰੂਪ ਚ ਐਨਫੋਰਸਮੈਂਟ ਡਾਇਰੈਕਟੋਰੇਟ ਦਾ ਤੇ ਨਾਂ ਹੀ ਆ ਵੈਸੇ ਈਡੀ ਦਾ, ਪਿੱਛੇ ਤੇ ਸਾਰੀ ਸਕ੍ਰਿਪਟ ਪ੍ਰਧਾਨ ਮੰਤਰੀ ਜੀ ਲਿਖ ਰਹੇ, ਮੋਦੀ ਸਾਹਿਬ ਲਿਖ ਰਹੇ ਆ। ਰਾਘਵ ਰੈਡੀ ਵੀ ਉਹਦੇ ਚ ਗਵਾਹ ਬਣਾਇਆ ਗਿਆ ਅਰਵਿੰਦ ਜੀ ਦੇ ਖਿਲਾਫ। ਜਦੋਂ ਇਹ ਬੰਦੇ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਸਟੇਟਮੈਂਟ ਦੇਣ ਨੂੰ ਤਿਆਰ ਹੋ ਜਾਂਦੇ ਆ ਈਡੀ ਦੇ ਸਾਹਮਣੇ, ਤੇ ਉਸੇ ਹੀ MSR ਨੂੰ, ਰਾਘਵ ਰੈਡੀ ਦੇ ਫਾਦਰ ਨੂੰ, ਜਿਹੜਾ ਕਿ ਬਹੁਤ ਵੱਡਾ ਕਾਰੋਬਾਰੀ ਹੈ ਸਾਊਥ ਦਾ, ਉਹਨੂੰ ਭਾਜਪਾ ਯਾਨੀ ਕਿ TDP ਔਰ ਭਾਜਪਾ ਜਿਹੜੀ ਮਿਲ ਕੇ ਆਂਧਰਾ ਚ ਇਲੈਕਸ਼ਨ ਲੜ ਰਹੇ ਆ, ਆਂਧਰਾ ਪ੍ਰਦੇਸ਼, ਜਿਹੜੇ NDA ਦਾ ਅਹਿਮ ਅਲਾਈ ਆ, 28 ਫਰਵਰੀ ਨੂੰ 2024 ਨੂੰ ਉਹਨੂੰ ਟਿਕਟ ਦੇ ਦਿੱਤੀ ਜਾਂਦੀ ਆ immediate after he given the statement against Arvind Kejriwal ji in the front of ED। ED ਦੇ ਸਾਹਮਣੇ ਜਿਸ ਦਿਨ ਤੋਂ MSR Magunta Srinivas Reddy ਔਰ ਰਾਘਵ ਰੈਡੀ ਜਦੋਂ ਬਿਆਨ ਦੇ ਦਿੰਦੇ ਆ, ਔਰ ਤੋਂ ਥੋੜੇ ਦਿਨ ਬਾਅਦ ਹੀ ਭਾਜਪਾ ਦਾ ਖਾਸ ਅਲਾਈ ਜਿਹੜਾ ਬਣਿਆ, ਤਾਜ਼ਾ ਤਾਜ਼ਾ ਬਣਿਆ, ਪਹਿਲਾਂ ਵੀ ਰਿਹਾ NDA 'ਚ, ਹੁਣ ਤੇ ਇਹਨਾਂ ਦੀ ਪਿਛਲੇ ਦਿਨਾਂ ਦੇਖਿਆ ਆਪਾਂ ਚੰਦਰ ਬਾਬੂ ਨਾਇਡੂ ਤੋਂ ਬਾਕੀ ਬਹੁਤ ਲਗਾਤਾਰ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਜੀ ਨੂੰ ਮਿਲਦੇ ਆ, ਉਹਨੂੰ ਲੋਕ ਸਭਾ ਦੀ ਟਿਕਟ ਜਿਹੜੀ ਆ NDA ਵੱਲੋਂ ਫਿਰ ਦਿੱਤੀ ਗਈ। ਇਹਦਾ ਮਤਲਬ ਬੜਾ ਸਪਸ਼ਟ ਹੈ, ਚਾਹੇ ਸਰਤ ਚੰਦ ਰੈਡੀ ਹੋਵੇ, ਚਾਹੇ MSR ਹੋਵੇ, ਰਾਘਵ ਰੈਡੀ ਦਾ ਪਿਓ, ਦੋਨਾਂ ਨੂੰ ਇਨਾਮ ਦਿੱਤਾ ਗਿਆ ਆ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਜਾਂ NDA ਵੱਲੋਂ ਜਾਂ ਭਾਜਪਾ ਵੱਲੋਂ ਕਿ ਤੁਸੀਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜਾ ਆ ED ਨੂੰ ਆਪਣੀ ਸਟੇਟਮੈਂਟ ਦਰਜ ਕਰਾਓ। ਹੁਣ ਜਿਹੜਾ ਅੱਜ ਜਿਹੜਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ, ਯਾਨੀ ਕਿ ਜੇਲ੍ਹ 'ਚ ਭੇਜਿਆ, ਆਫਟਰ 11 ਡੇਜ਼, 11 ਦਿਨ ਦੇ ED ਦੇ ਰਿਮਾਂਡ ਤੋਂ ਬਾਅਦ ਅੱਜ ਉਹਨਾਂ ਨੂੰ ਭੇਜਤਾ ਜੁਡੀਸ਼ੀਅਲ ਰਿਮਾਂਡ ਤੇ 14 ਦਿਨ ਦੇ, ਤੇ ਉਹਦੇ 'ਚ ਵੀ ਕੋਈ ਨਵਾਂ ਫੈਕਟ ਨਹੀਂ ਆਇਆ ਸਾਹਮਣੇ, ਨਾਟ ਅ ਸਿੰਗਲ ਕੋਈ ਐਸਾ ਨਵਾਂ ਫੈਕਟ, ਨਵਾਂ ਐਵੀਡੈਂਸ, ਨਵੀਂ ਗੱਲ। ਉਹੀ ਘਿਸੀ ਪਿਟੀ 2 ਸਾਲ ਜਿਸ ਗਵਾਹੀ ਦੇ ਜਾਂ ਜਿਸ ਸਟੇਟਮੈਂਟ ਦੇ ਆਧਾਰ ਤੇ ਪੂਰੀ ਕਥਿਤ ਸ਼ਰਾਬ ਘੁਟਾਲਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਜਿਹਦੀ ਸ਼ੁਰੂਆਤ ਹੋਈ ਸੀ, ਉਸੇ ਹੀ ਉਹਨੂੰ ਆਧਾਰ ਬਣਾ ਕੇ ਸੌਰਵ ਭਾਰਦਵਾਜ ਜੀ ਨਾਲ ਜਾਂ ਅਤਸ਼ੀ ਜੀ ਨਾਲ ਵਿਜੇ ਨਾਇਰ ਦੀ ਗੱਲ ਹੋਣਾ ਕੋਈ ਨਵੀਂ ਗੱਲ ਥੋੜੀ ਆ। ਇਹ ਤੇ ਰਿਕਾਰਡ ਦਾ ਹਿੱਸਾ ਹੈ ਔਰ ਜਦੋਂ ਪਾਰਟੀ ਦਾ ਅਗਲੇ ਕੰਮ ਕਰਦੇ ਸੀ, ਰੋਜ਼ ਗੱਲ ਕਰਦੇ ਸੀ। ਔਰ ਜਿਹੜਾ ਇੱਕ ਗਵਾਹ ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਦਾ ਜਿਹੜੇ ਪੀਏ ਰਹੇ ਆ, ਉਹਨਾਂ ਨੂੰ ਬਣਾਇਆ, ਉਹਨਾਂ 'ਚ ਸਿਰਫ ਇੱਕ ਗੱਲ ਆਖੇ ਜੀ ਮੈਂ ਕੋਈ ਸ਼ਰਾਬ ਘੁਟਾਲੇ ਦੇ ਕਾਗਜ਼ ਉਹਨਾਂ ਨੇ ਜਿਹੜਾ ਆ ਹੈਂਡਓਵਰ ਕੀਤੇ ਆ ਸੀਐਮ ਆਫਿਸ ਨੂੰ, ਕੋਈ ਉਹਦੇ 'ਚ ਨਵੀਂ ਗੱਲ ਨਹੀਂ। ਕਥਿਤ ਸ਼ਰਾਬ ਘੁਟਾਲੇ ਦੇ ਕਾਗਜ਼ ਤੇ ਹਰੇਕ ਪਾਲਿਸੀ ਸਰਕਾਰ ਦੀ, he was a deputy CM of Arvind Kejriwal ji ਦੀ ਸਰਕਾਰ, ਡਿਪਟੀ ਸੀਐਮ ਸੀਗੇ, ਕਾਗਜ਼ ਲੈਣ ਕੇ ਜਾਣਾ OSD ਦਾ, ਪੀਏ ਦਾ, ਸਟਾਫ ਦਾ ਕੰਮ ਹੈ। ਸੋ ਕਹਿਣ ਤੋਂ ਭਾਵ ਇਹ ਆ ਕਿ ਅੱਜ ਭਾਜਪਾ ਦੀ ਤਾਨਾਸ਼ਾਹੀ ਦੇ ਖਿਲਾਫ ਭਾਜਪਾ ਦੀ ਨਫ਼ਰਤੀ ਰਾਜਨੀਤੀ ਦੇ ਖਿਲਾਫ, ਭਾਜਪਾ ਦਾ ਲੋਕਸ਼ਾਹੀ ਦਾ ਕੀਤਾ ਜਾ ਰਿਹਾ ਘਾਣ, ਉਹਦੇ ਖਿਲਾਫ ਜਦੋਂ ਆਮ ਆਦਮੀ ਪਾਰਟੀ ਔਰ ਖਾਸ ਕਰ ਅਰਵਿੰਦ ਕੇਜਰੀਵਾਲ ਜੀ ਇੱਕ ਚੁਣੌਤੀ ਦੇ ਰੂਪ 'ਚ ਉੱਭਰ ਕੇ ਆਉਂਦੇ ਆ ਔਰ ਸੜਕ ਤੋਂ ਲੈ ਕੇ ਸੰਸਦ ਤੱਕ ਪ੍ਰਧਾਨ ਮੰਤਰੀ ਮੋਦੀ ਔਰ ਭਾਜਪਾ ਨੂੰ ਚੁਣੌਤੀ ਦਿੰਦੇ ਆ, ਤੇ ਇਹਨਾਂ ਦੇ ਮਨਾਂ 'ਚ ਡਰ ਪੈਦਾ ਹੋ ਜਾਂਦਾ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਕਿਤੇ ਨਾ ਕਿਤੇ ਫਾਹੇ ਟੰਗਿਆ ਜਾਵੇ, ਅੰਦਰ ਕੀਤਾ ਜਾਵੇ। ਕੋਈ ਇੱਕ ਨਵਾਂ ਸਬੂਤ ਨਹੀਂ, ਕੋਈ ਨਵਾਂ ਫੈਕਟ ਨਹੀਂ, ਕੋਈ ਨਵਾਂ ਗਵਾਹ ਨਹੀਂ। ਅੱਛਾ, ਜਿਹੜਾ ਕਹਿੰਦੇ 100 ਕਰੋੜ ਦਾ ਸਕੈਮ ਹੋਇਆ, 100 ਕਰੋੜ ਰੁਪਏ ਅੱਜ ਤਕਰੀਬਨ 1.5-2 ਸਾਲ ਹੋ ਗਏ, ਤੁਸੀਂ ਸਾਰੇ ਦੇਖ ਰਹੇ ਹੋ ਸਾਡੇ ਲੀਡਰਸ਼ਿਪ ਨੂੰ ਫੜਿਆ, ਸਤਿੰਦਰ ਜੈਨ ਜੀ ਨੂੰ, ਮਨੀਸ਼ ਜੀ ਨੂੰ, ਸੰਜੇ ਸਿੰਘ ਜੀ ਨੂੰ, ਸਾਡੇ ਹੁਣ ਨੈਸ਼ਨਲ ਜਿਹੜੇ ਕਨਵੀਨਰ ਉਹਨਾਂ ਨੂੰ ਫੜ ਲਿਆ। 100 ਕਰੋੜ ਰੁਪਏ ਚੋਂ ਇੱਕ ਨਵੀਂ ਪਾਈ ਅਜੇ ਤੱਕ ਇਹਨਾਂ ਨੂੰ ਜਿਹੜੀ ਕਿਸੇ ਪਾਸੋਂ ਵਸੂਲ ਨਹੀਂ ਹੋਈ ਜਾਂ ਰਿਕਵਰ ਨਹੀਂ ਹੋਈ। 500 ਤੋਂ ਵੱਧ ਥਾਵਾਂ ਤੇ ਇਹਨਾਂ ਨੇ ਛਾਪੇ ਮਾਰੇ ਆ ਭਾਜਪਾ ਦੀ ਈਡੀ, ਸੀਬੀਆਈ, ਜਿੰਨੀਆਂ ਵੀ ਏਜੰਸੀਆਂ ਤੇ ਹੁਣ ਕਾਹਦੀਆਂ, ਉਹ ਤੇ ਭਾਜਪਾ ਦੇ ਅਲਾਈ ਬਣ ਗਏ ਆ। 500 ਤੋਂ ਵੱਧ ਥਾਵਾਂ ਤੇ ਛਾਪੇ ਮਾਰਨ ਦੇ ਬਾਵਜੂਦ 100 ਕਰੋੜ ਚੋਂ ਇੱਕ ਨਵਾਂ ਰੁਪਈਆ ਨਹੀਂ ਲੱਭਿਆ, ਨਵਾਂ ਸਬੂਤ ਨਹੀਂ ਲੱਭਿਆ, ਨਵਾਂ ਐਵੀਡੈਂਸ ਨਹੀਂ ਲੱਭਿਆ, ਨਵਾਂ ਗਵਾਹ ਨਹੀਂ ਲੱਭਿਆ। ਆਖੇ ਜੀ ਇਹਨਾਂ ਨੇ ਸ਼ਰਾਬ ਘੁਟਾਲਾ ਕੀਤਾ। ਤੇ ਅੱਜ ਫੇਰ ਜਿਹੜਾ ਆ ਉਹ ਸਾਹਮਣੇ ਆ ਗਈ ਗੱਲ ਕਿ ਨਵੀਂ ਗੱਲ, ਮਕਸਦ ਇੱਕੋ ਹੀ ਆ, ਭਾਜਪਾ ਔਰ ਮੋਦੀ ਦਾ ਇੱਕੋ ਹੀ ਮਕਸਦ ਹੈ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਬਾਹਰ ਰੱਖਿਆ ਜਾਵੇ, ਚੋਣ ਪ੍ਰਚਾਰ ਤੋਂ ਅਰਵਿੰਦ ਕੇਜਰੀਵਾਲ ਜੀ ਨੂੰ ਬਾਹਰ ਰੱਖਿਆ ਜਾਵੇ। ਔਰ ਹੋਰ ਤੇ ਹੋਰ ਆਪਾਂ ਸਾਰੇ ਡੈਮੋਕ੍ਰੇਸੀ ਨੂੰ ਪਿਆਰ ਕਰਦੇ ਹਾਂ, ਆਪਾਂ ਸਾਰੇ, ਚਾਹੇ ਤੁਸੀਂ ਪੱਤਰਕਾਰ ਦੋਸਤ ਹੋ, ਅਸੀਂ ਰਾਜਨੀਤਿਕ ਫੀਲਡ 'ਚ ਹਾਂ, ਚਾਹੇ ਆਮ ਬੰਦਾ ਵੀ ਜਿਹੜਾ ਸੁਣ ਰਿਹਾ ਕੈਮਰੇ ਤੇ, ਅਸੀਂ ਸਾਰੇ ਲੋਕਸ਼ਾਹੀ ਪਸੰਦ ਲੋਕ ਹੈ, ਆਪਣੀ ਵੋਟ ਦੀ ਜਿਹੜੀ ਤਾਕਤ ਹੈ ਉਹਦੇ ਆਧਾਰ ਤੇ ਆਪਣੀ ਸਰਕਾਰ ਚੁਣਦੇ ਹਾਂ। ਲੇਕਿਨ BJP ਦੇ ਲੀਡਰ ਤੇ ਸੰਘ ਪਾੜ-ਪਾੜ ਕੇ ਕਹਿ ਰਹੇ ਆ ਕਿ ਅਸੀਂ ਤੇ ਹੁਣ ਆਮ ਆਦਮੀ ਪਾਰਟੀ ਦੀਆਂ ਦਿੱਲੀ ਔਰ ਪੰਜਾਬ ਦੀਆਂ ਸਰਕਾਰਾਂ ਤੋੜਨੀਆਂ।